Dimpy Dhillon ਦੀ ਬੱਸ ਨੇ 5 ਲੋਕਾਂ ਦੀ ਜਾਨ ਲਈ, ਪਰ Dimpy Dhillon ਹਾਲੇ ਤੱਕ ਚੁੱਪ ਨੇ। ਨਿਊ ਦੀਪ ਬੱਸਾਂ ਉਹੀ ਨੇ ਜਿਨ੍ਹਾਂ ਬਾਰੇ ਗੱਲ ਪ੍ਰਚਲਿਤ ਹੈ ਕਿ ਇਹਨਾਂ ਨੂੰ ਦੇਖ ਕੇ ਆਮ ਲੋਕ ਸੜਕ ਖਾਲੀ ਕਰ ਦਿੰਦੇ ਨੇ, ਕਿਉਂਕਿ ਨਿਊ ਦੀਪ ਬੱਸ ਵਾਲਿਆਂ ਨੂੰ ਸ਼ਾਇਦ ਆਪਣੀ ਰਫ਼ਤਾਰ ਜ਼ਿਆਦਾ ਪਿਆਰੀ ਹੈ, ਆਮ ਲੋਕਾਂ ਦੀ ਜਾਨ ਨਹੀਂ। ਅੱਜ ਸਵੇਰੇ ਕੋਟਕਪੁਰਾ 'ਚ ਹੋਏ ਹਾਦਸੇ ਦਾ ਕਾਰਨ ਵੀ ਬੱਸ ਦੀ ਤੇਜ਼ ਰਫ਼ਤਾਰ ਰਹੀ। ਇਹ ਸਿਰਫ ਅਸੀਂ ਨਹੀਂ ਕਹਿ ਰਹੇ, ਇਹ ਚਸ਼ਮਦੀਦ ਵੀ ਦੱਸ ਰਹੇ ਨੇ ਜੋ ਬੱਸ ਦੇ ਵਿੱਚ ਮੌਜੂਦ ਸੀ। ਹਾਲਾਂਕਿ ਇੱਕ ਟਰੱਕ ਦੇ ਵੱਲੋਂ ਬੱਸ ਨਾਲ ਟਕਰਾਉਣ ਦੀ ਚਰਚਾ ਵੀ ਸਾਹਮਣੇ ਆਈ, ਪਰ ਇਹ ਵੀ ਕਿਹਾ ਗਿਆ ਕਿ ਬੱਸ ਦੀ ਰਫ਼ਤਾਰ ਇੰਨੀ ਸੀ ਕਿ ਬੱਸ ਆਪਣੇ ਆਪ ਨੂੰ ਉਸ ਪੁਲ ਤੇ ਸੰਭਾਲ ਹੀ ਨਹੀਂ ਸਕੀ, ਜਿਸ ਦੇ ਕਰਕੇ ਬੱਸ ਨਾਲੇ ਦੇ ਵਿੱਚ ਜਾ ਡਿੱਗੀ ਤੇ ਜਿਸ ਦੇ ਕਰਕੇ 5 ਲੋਕਾਂ ਦੀ ਮੌਤ ਹੋਈ, ਤਕਰੀਬਨ 29 ਜ਼ਖਮੀ ਹੋਏ ਤੇ ਜਿਨ੍ਹਾਂ ਦੇ ਵਿੱਚੋਂ 2 ਬੇਹੱਦ ਗੰਭੀਰ ਜ਼ਖਮੀ ਨੇ। ਇਸ ਸਭ ਦੇ ਵਿੱਚ ਬੜੀ ਹੈਰਾਨੀ ਦੀ ਗੱਲ ਇਹ ਰਹੀ ਕਿ ਨਿਊ ਦੀਪ ਬੱਸ ਦੇ ਡਰਾਈਵਰ ਦੀ ਲਾਪਰਵਾਹੀ ਕਰਕੇ ਐਡਾ ਵੱਡਾ ਹਾਦਸਾ ਵਾਪਰਿਆ ਹੋਵੇ ਤੇ Dimpy Dhillon ਜੋ ਗਿੱਦੜਬਾਹਾ ਦੇ ਮੌਜੂਦਾ ਐਮਐਲਏ ਨੇ, ਉਹ ਇਹ ਵੀਡੀਓ ਰਿਕਾਰਡ ਕੀਤੇ ਜਾਣ ਤੱਕ, ਭਾਵ ਅੱਜ ਸ਼ਾਮ 5:30 ਵਜੇ ਤੱਕ ਚੁੱਪ ਹੋਣ, ਆਪਣੇ ਕਿਸੇ ਵੀ ਸੋਸ਼ਲ ਮੀਡੀਆ ਹੈਂਡਲ ਤੇ ਕੋਈ ਵੀ ਦੁੱਖ ਦਾ ਪ੍ਰਗਟਾਵਾ ਨਾ ਕੀਤਾ ਗਿਆ ਹੋਵੇ। ਤੇ ਨਾਲ ਹੀ ਉਹਨਾਂ ਦੇ ਪਰਿਵਾਰਕ ਮੈਂਬਰ ਅਭੇ ਢਿੱਲੋਂ ਜੋ ਸੋਸ਼ਲ ਮੀਡੀਆ ਤੇ ਬੜਾ ਐਕਟਿਵ ਰਹਿੰਦੇ ਨੇ ਤੇ ਬੜੇ ਗੀਤ ਲਾ ਕੇ ਆਪਣੀਆਂ ਰੀਲਾਂ ਤੇ ਵੀਡੀਓ ਸਾਂਝੀਆਂ ਕਰਦੇ ਨੇ, ਪਰ ਐਡਾ ਵੱਡਾ ਹਾਦਸਾ ਹੋਇਆ ਹੋਵੇ ਤੇ ਉਹਨਾਂ ਦੇ ਵੱਲੋਂ ਵੀ ਆਪਣੇ ਕਿਸੇ ਵੀ ਸੋਸ਼ਲ ਮੀਡੀਆ ਹੈਂਡਲ ਤੇ ਹਾਲੇ ਤੱਕ ਦੁੱਖ ਦਾ ਪ੍ਰਗਟਾਵਾ ਨਾ ਕੀਤਾ ਜਾਣਾ ਬੇਹੱਦ ਸ਼ਰਮਨਾਕ ਗੱਲ ਹੈ। ਨਾਲ ਹੀ ਭਗਵੰਤ ਸਿੰਘ ਮਾਨ ਦੀ ਵੀ ਉਹ ਪੋਸਟ ਤੁਹਾਨੂੰ ਜ਼ਰੂਰ ਪੜ੍ਹਾ ਦਈਏ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਹਾਲਾਂਕਿ ਉਹਨਾਂ ਨੇ ਦੁੱਖ ਜ਼ਾਹਰ ਜ਼ਰੂਰ ਕੀਤਾ, ਪਰ ਮੁੱਖ ਮੰਤਰੀ ਸਾਹਿਬ ਨੇ ਆਪਣੀ ਪੋਸਟ ਦੇ ਵਿੱਚ ਕਿਤੇ ਵੀ ਘਟਨਾ ਦੇ ਲਈ ਜ਼ਿੰਮੇਵਾਰ ਬੱਸ ਕੰਪਨੀ, ਬੱਸ ਡਰਾਈਵਰ ਜਾਂ ਫਿਰ ਕਿਸੇ ਵੀ ਹੋਰ ਨੂੰ ਬਣਦੀ ਸਜ਼ਾ ਦੇਣ ਦੀ ਗੱਲ ਜਾਂ ਬਣਦੀ ਕਾਰਵਾਈ ਕਰਨ ਦੀ ਗੱਲ ਤੱਕ ਨਹੀਂ ਕਹੀ। ਕੀ ਗੱਲ ਮਾਨ ਸਾਹਿਬ, ਕਿਸੇ ਵੇਲੇ ਤੁਸੀਂ ਇਸੇ ਨਿਊ ਦੀਪ ਬੱਸ ਤੇ ਸਵਾਲ ਖੜੇ ਕਰਦੇ ਹੁੰਦੇ ਸੀ ਤੇ ਅੱਜ ਉਸੇ ਨਿਊ ਦੀਪ ਬੱਸ ਦੀ ਤੇਜ਼ ਰਫ਼ਤਾਰ ਕਰਕੇ 5 ਲੋਕਾਂ ਦੀ ਜਾਨ ਚਲੀ ਗਈ, 29 ਜ਼ਖਮੀ ਹੋ ਗਏ ਤੇ ਅੱਜ ਕਿਸੇ ਕਾਰਵਾਈ ਦੇ ਲਈ ਝੂਠਾ ਧਰਵਾਸਾ ਵੀ ਨਹੀਂ। ਅੱਜ ਸ਼ਾਇਦ ਇਹ ਪੱਖਪਾਤ ਮਾਨ ਸਾਹਿਬ ਇਸੇ ਕਰਕੇ ਹੈ ਕਿਉਂਕਿ ਨਿਊ ਦੀਪ ਬੱਸ ਦੇ ਮਾਲਕ ਹਰਦੀਪ ਸਿੰਘ Dimpy Dhillon ਹੁਣ ਐਮਐਲਏ ਨੇ ਤੇ ਉਹ ਵੀ ਤੁਹਾਡੀ ਪਾਰਟੀ ਦੇ ਵੱਲੋਂ। ਸ਼ਾਇਦ ਇਸੇ ਕਰਕੇ ਉਹੀ ਨਿਊ ਦੀਪ ਬੱਸ ਜਿਸ ਤੇ ਤੁਸੀਂ ਪਹਿਲਾਂ ਸਵਾਲ ਖੜੇ ਕਰਦੇ ਹੁੰਦੇ ਸੀ, ਅੱਜ ਉਹ ਤੁਹਾਨੂੰ ਦੇਸੀ ਘਿਓ ਵਰਗੀ ਲੱਗਦੀ ਹੋਣੀ ਹੈ। ਨਿਊ ਦੀਪ ਬੱਸ ਬਾਰੇ ਇੱਕ ਗੱਲ ਹੋਰ ਮੈਂ ਦੱਸ ਦੇਵਾਂ ਕਿ ਜੇਕਰ ਤੁਸੀਂ ਪੰਜਾਬ ਭਰ ਦੇ ਵਿੱਚ ਬੱਸਾਂ ਦੇ ਹੋਏ ਹਾਦਸਿਆਂ ਤੇ ਨਜ਼ਰ ਮਾਰੋਗੇ ਤਾਂ ਸਭ ਤੋਂ ਵਧੇਰੇ ਹਾਦਸੇ ਕਰਨ ਵਾਲੀਆਂ ਬੱਸਾਂ ਦੇ ਵਿੱਚ ਨਿਊ ਦੀਪ ਬੱਸ ਤੁਹਾਨੂੰ ਪਹਿਲੀ ਕਤਾਰ ਦੇ ਵਿੱਚ ਖੜੀ ਨਜ਼ਰ ਆਵੇਗੀ। ਤੇ ਜੇਕਰ ਆਮ ਲੋਕਾਂ ਦੀ ਮੰਨੀਏ ਤਾਂ ਹਾਦਸਿਆਂ ਦਾ ਮੁੱਖ ਕਾਰਨ ਨਿਊ ਦੀਪ ਬੱਸ ਦੀ ਤੇਜ਼ ਰਫ਼ਤਾਰ ਨੂੰ ਲੋਕ ਮੰਨਦੇ ਨੇ। ਤੇ ਜੇਕਰ ਇੰਨੇ ਹਾਦਸੇ ਕਰਨ ਤੋਂ ਬਾਅਦ, ਇੰਨੇ ਲੋਕਾਂ ਦੀਆਂ ਜਾਨਾਂ ਚਲੀਆਂ ਜਾਣ ਤੋਂ ਬਾਅਦ ਵੀ ਨਿਊ ਦੀਪ ਬੱਸ ਦੀ ਰਫ਼ਤਾਰ ਜਿਉਂ ਦੀ ਤਿਉਂ ਰਹੇਗੀ ਤਾਂ ਫਿਰ ਸ਼ਾਇਦ ਇਹ ਕਹਿਣਾ ਕੋਈ ਗਲਤ ਨਹੀਂ ਹੋਵੇਗਾ ਕਿ ਨਿਊ ਦੀਪ ਬੱਸ ਤੇ ਚੜ੍ਹਨ ਵਾਲੇ ਲੋਕ ਹੁਣ ਆਪਣੀ ਜਾਨ ਤਲੀ ਤੇ ਰੱਖ ਕੇ ਚੜ੍ਹਿਆ ਕਰਨ। ਮੈਂ ਪਿਛਲੀ ਵਾਰ ਵੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕੀਤੀ ਸੀ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਹੁਣ ਤੁਹਾਡੀ ਪਾਰਟੀ ਦੇ ਵਿੱਚ ਨੇ, ਤੁਸੀਂ ਸੱਤਾ ਦੇ ਵਿੱਚੋਂ ਤੇ ਉਹ ਮੌਜੂਦਾ ਐਮਐਲਏ ਨੇ। ਭਾਈ ਹੁਣ ਇਹਨਾਂ ਦੀਆਂ ਬੱਸਾਂ ਦੇ ਲਈ ਹਵਾ ਦੇ ਵਿੱਚ ਕੋਈ ਨਾ ਕੋਈ ਸੜਕਾਂ ਐਸੀਆਂ ਬਣਵਾ ਦੇਵੋ ਕਿ ਜਿਨ੍ਹਾਂ ਸੜਕਾਂ ਤੇ ਨਾ ਕੋਈ ਨਾਲਾ ਹੋਵੇ, ਨਾ ਕੋਈ ਖੱਡਾ ਹੋਵੇ, ਨਾ ਕੋਈ ਦਰਖਤ ਹੋਵੇ ਤੇ ਲੋਕ ਤਾਂ ਉਹਨਾਂ ਸੜਕਾਂ ਤੇ ਬਿਲਕੁਲ ਨਹੀਂ ਹੀ ਨਾ ਹੋਣ, ਤਾਂ ਜੋ ਫਿਰ ਇਹ ਨਿਊ ਦੀਪ ਬੱਸ ਵਾਲੇ ਆਪਣੀ ਤੇਜ਼ ਰਫ਼ਤਾਰ ਵਾਲਾ ਕੀੜਾ ਉਹਨਾਂ ਸੜਕਾਂ ਤੇ ਸ਼ਾਂਤ ਕਰ ਸਕਣ। ਇਸ ਦੇ ਨਾਲ ਹੀ ਆਮ ਲੋਕ ਤਾਂ ਘੱਟੋ ਘੱਟ ਉਹਨਾਂ ਨੂੰ ਇਹ ਫਾਇਦਾ ਜ਼ਰੂਰ ਹੋਵੇਗਾ ਆਮ ਲੋਕਾਂ ਨੂੰ ਕਿ ਉਹ ਨਿਊ ਦੀਪ ਬੱਸ ਦੇ ਨਾਲ ਹੋਣ ਵਾਲੀਆਂ ਦੁਰਘਟਨਾਵਾਂ ਦੇ ਵਿੱਚ ਮਰਨ ਤੋਂ ਬਚ ਜਾਣਗੇ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਦੋਸ਼ੀਆਂ ਤੇ ਕਾਰਵਾਈ ਵੀ ਹੁੰਦੀ ਹੈ ਜਾਂ ਫਿਰ ਸਿਰਫ ਪੋਸਟਾਂ ਦੇ ਰਾਹੀਂ ਦੁੱਖ ਦਾ ਪ੍ਰਗਟਾਵਾ ਕਰਕੇ ਹੀ ਸਾਰ ਦਿੱਤਾ ਜਾਂਦਾ ਹੈ। ਤੁਸੀਂ ਜੁੜੇ ਰਹੋ RMB television ਦੇ ਨਾਲ, ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।